ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਇੱਕ ਬੇਨਤੀ ਕਰਨ ਜਾ ਰਹੇ ਹਾਂ। ਉਹ ਬੇਨਤੀ ਇਹ ਆ ਕਿ ਕਈ ਵਾਰ ਆਪਾਂ ਗਰੀਬ ਪਰਿਵਾਰਾਂ ਦੀ ਗੱਲ ਕਰਦੇ ਹਾਂ ਕਿ ਗਰੀਬ ਪਰਿਵਾਰ ਜਿਹੜੇ ਆ ਹੋਰ ਧਰਮਾਂ ਵਿੱਚ ਜਾ ਰਹੇ ਆ ਜਾਂ ਹੋਰ ਲੋਕਾਂ ਨਾਲ ਡੇਰੇਵਾਦ ਨਾਲ ਜੁੜ ਰਹੇ ਆ, ਤੇ ਉਹਦਾ ਕਿਤੇ ਨਾ ਕਿਤੇ ਮੁੱਖ ਕਾਰਨ ਗਰੀਬੀ ਵੀ ਆ, ਉਹਨਾਂ ਦੀਆਂ ਜਿਹੜੀਆਂ ਮੁਸੀਬਤਾਂ ਏ, ਦੁੱਖ ਆ, ਉਹ ਵੀ ਹੈ। ਹੁਣ ਉਸ ਦਾ ਹੱਲ ਜਿਹੜਾ ਆਪਾਂ ਕਰਨਾ ਹੈ, ਆਪਾਂ ਮੈਂ ਸਾਰੇ ਸਿੱਖ ਧਰਮ ਦੇ ਜਿੰਨੇ ਪਿਆਰ ਕਰਨ ਵਾਲੇ, ਸਤਿਕਾਰ ਕਰਨ ਵਾਲੇ ਵੀਰ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਇਹਦਾ ਹੱਲ ਕੀ ਕਰਨਾ ਹੈ ਕਿ ਆਪਾਂ ਉਹਨਾਂ ਸਿੱਖ ਪਰਿਵਾਰਾਂ ਦੀ ਮਦਦ ਕਰੀਏ ਸਾਰੇ ਰਲ ਮਿਲ ਕੇ। ਸਭ ਤੋਂ ਪਹਿਲਾਂ ਇਸ ਕੰਮ ਵਿੱਚ ਸ਼੍ਰੋਮਣੀ ਕਮੇਟੀ ਨੂੰ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਸਾਡੀ ਸਿਰਮੌਰ ਜਥੇਬੰਦੀ ਆ ਉਹ, ਉਹਨੂੰ ਅੱਗੇ ਆਉਣਾ ਚਾਹੀਦਾ ਹੈ ਕਿ ਜਿੱਥੇ ਵੀ ਸਾਡੇ ਕਿਸੇ ਸਿੱਖ ਪਰਿਵਾਰ ਦੇ ਨਾਲ ਭੀੜ ਪਈ ਆ, ਅਸੀਂ ਉੱਥੇ ਉਸ ਪਰਿਵਾਰ ਦੇ ਨਾਲ ਖੜੀਏ ਤੇ ਉਸ ਦੀ ਮਦਦ ਕਰੀਏ। ਇਦਾਂ ਦਾ ਇੱਕ ਮਸਲਾ ਸਾਡੇ ਜਿਹੜੇ ਪੱਤਰਕਾਰ ਵੀਰ ਬਖਸ਼ੀਸ਼, ਡਾਕਟਰ ਬਖਸ਼ੀਸ਼ ਆਜ਼ਾਦ ਤੇ ਲਾਈਵ ਸੱਚ ਤੋਂ ਵੀਰ ਜਿਹੜੇ, ਉਹਨਾਂ ਨੇ ਇੱਕ Video ਪਾਈ ਆ। ਮੈਂ ਆਪ ਸੰਗਤ ਨਾਲ Video ਸ਼ੇਅਰ ਕਰਨੀ ਚਾਹੁੰਦਾ ਕਿ ਆਪ ਸੰਗਤ ਉਹ Video ਜ਼ਰੂਰ ਦੇਖੋ।
ਮੈਂ ਕਰਦੀ ਆ, ਪੱਟੀਆਂ ਕਰਦੇ ਆ ਰਾਤ ਨੂੰ।
ਬੱਚੇ ਬੱਚੇ ਪੱਟੀਆਂ ਕਰਦੇ?
ਬੱਚੇ ਪੱਟੀਆਂ ਕਰਦੇ ਆ ਤੇ ਮੈਂ ਫੁਲਕਾ ਬਣਾਉਣੀ, ਫਲੱਸ਼ ਡੋਲਦੀ ਆ ਜਦੋਂ ਥੱਲੇ ਬੱਠਲ ਰੱਖਦੀ ਆ ਮੈਂ।
ਹੂੰ
ਬਾਥਰੂਮ ਵੀ ਮੈਂ ਕੱਢਦੀ ਆ, ਇਹ ਕਰ ਦਿੰਦੇ, ਮੈਂ ਕਰ ਦਿੰਦੀ ਆ।
ਹੂੰ
ਫਿਰ ਹੁਣ ਅਸੀਂ ਤਿੰਨੇ ਜਣੇ ਸਾਂਭ ਸੰਭਾਲ ਕਰਦੇ ਆ। ਬਜ਼ੁਰਗ ਵੀ ਬੁੜਾ ਹੈ ਪੁੱਤ, ਉਹ ਵੀ ਉਹ ਵੀ ਨਹੀਂ ਕਾਸੇ ਤੋਂ।
ਹੂੰ ਮਤਲਬ ਜਿਹੜੀ ਉਮਰ 'ਚ ਹੁਣ ਤੁਹਾਡੀ ਸਾਂਭ ਸੰਭਾਲ ਹੋਣੀ ਸੀ, ਉਸ ਉਮਰ 'ਚ ਤੁਹਾਨੂੰ ਇਹਦੀ ਸਾਂਭ ਸੰਭਾਲ।
ਲੈਣਾ ਸੀਗਾ, ਹੁਣ ਲੈਣਾ ਵੀ। ਫਿਰ ਅਸੀਂ ਕਿੱਥੋਂ ਲਿਆਈਏ? ਕੌਣ ਕੋਈ ਅੱਜ ਕੱਲ ਕੋਈ ਕਿਸੇ ਨੂੰ ਦਿੰਦਾ ਨਹੀਂ ਦਿੰਦਾ। ਜ਼ਿਮੀਂਦਾਰ ਭਰਾ ਦਾ ਪੁੱਤ ਉਹ ਦੇ ਦਿੰਦੇ ਰਾਸ਼ਨ, ਪਰ ਆਪਦਾ ਤਾਂ ਕੋਈ ਮੁੱਲ ਨਹੀਂ। ਉਹ ਤਾਂ ਘਰਾਂ ਦਾ
ਇਹ ਇਹ ਜਿਹੜਾ ਵੀਰ ਆ ਨਾ,
ਪਤਾ ਨਹੀਂ।
ਇਹ ਵੀਰ ਲਖਵਿੰਦਰ ਸਿੰਘ ਚੜੈਕ, ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਚੜੈਕ, ਉਥੋਂ ਦਾ ਵੀਰ ਆ। ਇਹ ਵੀਰ ਬਿਜਲੀ ਬੋਰਡ ਦੇ ਵਿੱਚ ਡੇਲੀ ਬੇਸ ਤੇ ਕੰਮ ਕਰਦਾ ਸੀ, ਖੰਭੇ ਤੋਂ ਡਿੱਗ ਗਿਆ ਤੇ ਥੱਲੜਾ ਹਿੱਸਾ ਜਿਹੜਾ ਦਾ ਕੰਮ ਕਰਨਾ ਛੱਡ ਗਿਆ। ਹੁਣ ਉਦੋਂ ਬਾਅਦ ਜਦੋਂ ਮੁਸੀਬਤ ਉਦੋਂ ਹੋਰ ਵੱਧ ਗਈ, ਜਦੋਂ ਛੋਟੇ ਛੋਟੇ ਬੱਚੇ ਸੀਗੇ ਤੇ ਘਰ ਵਾਲੀ ਛੱਡ ਕੇ ਚਲੀ ਗਈ ਇਸ ਨੂੰ, ਇਸ ਦੀ ਬਹੁਤ ਵੱਡੀ ਮੁਸੀਬਤ ਹੋਰ ਵੱਧ ਗਈ। ਹੁਣ ਇਸ ਵੀਰ ਦੇ ਕਹਿੰਦੇ ਲਾਗੇ ਲੱਗੇ ਪਏ ਆ, ਥੱਲੇ ਮੰਜੇ ਤੇ ਪੈ ਪੈ ਕੇ ਉੱਠ ਨਹੀਂ ਸਕਦਾ ਵੀਰ, ਕਿਉਂਕਿ ਥੱਲੜਾ ਹਿੱਸਾ ਕੰਮ ਨਹੀਂ ਕਰਦਾ। ਮਾਤਾ ਵਿਚਾਰੀ ਇਸ ਦੀ ਮੰਜੇ ਤੇ ਪਏ ਨੂੰ ਹੀ ਲੈਟਰਿਨ ਬਾਥਰੂਮ ਜੋ ਆ, ਨਾਲੀ ਪਿਸ਼ਾਬ ਵਾਲੀ ਥੈਲੀ ਲੱਗੀ ਆ, ਉਦਾਂ ਹੀ ਕਰਾਉਂਦੇ ਆ। ਬੜਾ ਮਤਲਬ ਦੁੱਖ ਦੇ ਵਿੱਚ ਹੈ ਪਰਿਵਾਰ। ਤੇ ਮੈਂ ਜਿਹੜੀ ਬੇਨਤੀ ਆਪ ਆਪ ਸੰਗਤ ਨੂੰ ਕਰਨਾ ਚਾਹੁੰਦਾ ਕਿ ਇਸ ਵੀਰ ਨੇ ਇੰਨੀ ਮੁਸੀਬਤ, ਇੰਨੀ ਤਕਲੀਫ ਦੇ ਵਿੱਚ ਹੋਣ ਦੇ ਬਾਵਜੂਦ ਜਿਹੜਾ ਰੋਜ਼ ਮੰਗਦਾ ਕਿ ਮੈਨੂੰ ਮੌਤ ਮਿਲੇ, ਤੇ ਆਪਣੇ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨਾਲ ਜੋੜਦੇ ਹੋਏ ਉਸ ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾਇਆ, ਆਪਣੇ ਦੋਨਾਂ ਪੁੱਤਰਾਂ ਨੂੰ ਅੰਮ੍ਰਿਤ ਛਕਾ ਕੇ ਤੇ ਬਾਣੀ ਬਾਣੀ ਦੀ ਧਾਰਨੀ ਕਰਾਇਆ। ਦੇਖੋ, ਮੈਂ ਤੁਹਾਨੂੰ ਬੱਚੇ ਦਿਖਾਉਣਾ ਕੋਈ
ਔਰ ਸਾਵਾਂ ਵੀ ਉਹ ਕਹਿੰਦੇ ਸਾਲ ਛੱਡ ਗਿਆ। ਜਿਹੜੇ ਟੈਗ ਵਾਲੇ ਰਿਸ਼ਤੇ ਹੁੰਦੇ ਨੇ, ਪਤਨੀ ਦਾ ਰਿਸ਼ਤਾ ਸੀ, ਉਹ ਵੀ ਛੱਡ ਕੇ ਉਦੋਂ ਚਲਾ ਗਿਆ ਜਦੋਂ ਇਹ ਮੰਜੇ ਤੇ ਪੈ ਗਿਆ। ਹਾਂਜੀ ਬਾਈ।
ਮਿਹਨਤੀ ਪਰਿਵਾਰ ਸੀ ਬੇਟਾ ਸੀ ਮੇਰੇ।
ਪਤਨੀ ਦੇਖੋ, ਘਰ ਵਾਲੀ ਵੀ ਕਹਿੰਦੇ ਛੱਡ ਕੇ ਚਲੀ ਗਈ ਜਦੋਂ ਮੰਜੇ ਤੇ ਪੈ ਗਿਆ। ਠੀਕ ਹੈ ਜੀ। ਤੇ ਆ ਵੀਰ ਦੀ ਗੱਲ ਸੁਣੋ ਹੁਣ।
ਛੋਟੇ ਬੱਚੇ ਮੁੰਡੇ,
ਇਹ ਨਹੀਂ ਕੀਤਾ ਬੱਚਿਆਂ ਦਾ ਉਹਨੇ ਤੇ।
ਹਾਂਜੀ।
ਛੋਟੇ ਬੱਚਿਆਂ ਨੇ ਕਿਹਾ ਸੀਗਾ ਮੁੰਡੇ ਨੇ, ਕਹਿੰਦਾ ਮੰਮੀ ਮੈਨੂੰ ਨਾਲ ਲੈ ਚੱਲ, ਕਹਿੰਦੀ ਤੇਰਾ ਕੀ ਕੰਮ ਆ, ਆਪਦੇ ਪਿਓ ਕੋਲੇ ਰਹਿ ਕਹਿੰਦੀ। ਤੇ ਫਿਰ ਕਹਿੰਦੇ ਠੀਕ ਹੈ, ਜੇ ਤੂੰ ਛੱਡ ਕੇ ਗਈ ਤਾਂ ਸਾਡਾ ਪਿਓ।
ਉਹ ਉਦੋਂ ਛੋਟਾ ਬੱਚਾ ਕਿੰਨੇ ਸਾਲ ਦਾ ਸੀ ਜਦੋਂ ਤੁਹਾਡੀ ਘਰ ਵਾਲੀ ਸੱਟ ਵਜੇ ਤੋਂ ਬਾਅਦ ਤੁਹਾਨੂੰ ਛੱਡ ਕੇ ਚਲੀ?
ਇਹ ਦਸ ਸਾਲ ਦਾ ਸੀ ਤੇ ਅੱਜ ਸੱਤ ਸਾਲ ਹੋ ਗਏ, ਘੱਟੋ ਘੱਟ ਪੰਜ ਕੁ ਸਾਲ ਦਾ ਸੀਗਾ ਮਸਾਂ ਵੱਡਾ।
ਬਾਈ ਜੀ, ਜਦੋਂ ਤੁਸੀਂ ਅਜੇ ਤੁਹਾਨੂੰ ਕਰੰਟ ਨਹੀਂ ਸੀ ਲੱਗਾ, ਤੁਸੀਂ ਮੰਜੇ ਤੇ ਨਹੀਂ ਸੀ ਪਏ, ਉਦੋਂ ਤੁਸੀਂ ਕੰਮ ਕੀ ਕਰਦੇ ਸੀ ਤੇ ਕਿਹੋ ਜਿਹੀ ਜ਼ਿੰਦਗੀ ਸੀ?
ਉਦੋਂ ਜੀ ਮੈਂ ਬਿਜਲੀ ਬੋਰਡ ਦੇ ਵਿੱਚ ਕੰਮ ਕਰਦਾ ਸੀਗਾ, ਵਧੀਆ ਡਿਊਟੀ ਕਰਦਾ ਸੀ, ਬਾਰਾਂ ਤੇਰਾਂ ਘੰਟੇ ਕੰਮ ਕਰਦਾ ਸੀਗਾ, ਬੜੀ ਇਮਾਨਦਾਰੀ ਲਗਨ ਨਾਲ ਕਰਦਾ ਸੀਗਾ ਤੇ ਜਿਹਦੇ ਕਾਰਨ ਵੀ ਵਧੀਆ ਨਹੀਂ ਹੋ ਜਾਂਦਾ ਸੀਗਾ ਗੁਜ਼ਾਰਾ। ਤੇ ਜਦੋਂ ਮੇਰੇ ਕਰੰਟ ਲੱਗ ਗਿਆ।
ਹੁਣ ਇਸ ਪਰਿਵਾਰ ਦੀ ਜਿਹੜੀ ਸਾਰ ਆ, ਸਿੱਖ ਜਥੇਬੰਦੀਆਂ ਨੂੰ ਲੈਣੀ ਚਾਹੀਦੀ ਹੈ, ਕਿਉਂਕਿ ਕੱਲ ਨੂੰ ਕਿਸੇ ਹੋਰ ਨੇ ਆ ਕੇ ਇਸ ਪਰਿਵਾਰ ਦੀ ਮਦਦ ਕੀਤੀ, ਕਿਉਂਕਿ ਕ੍ਰਿਸਚਨ ਭਾਈਚਾਰੇ ਦੇ ਜਿਹੜੇ ਵੀਰ ਆ ਉਹ ਵੀ ਇਨਸਾਨੀਅਤ ਤੌਰ ਤੇ ਲੋਕਾਂ ਦੀ ਮਦਦ ਕਰਦੇ ਆ, ਜਿਹੜੇ ਡੇਰੇ ਵਾਲੇ ਸਰਸੇ ਵਾਲੇ ਆ ਉਹ ਵੀ ਮਦਦ ਕਰਦੇ ਆ, ਆਮ ਪਿੰਡਾਂ ਵਿੱਚ ਮਦਦ ਕਰਦੇ ਆ ਬਹੁਤ ਉਹ। ਤੇ ਫਿਰ ਭਾਈ ਜੇ ਕੋਈ ਹੋਰ ਮਦਦ ਕਰ ਗਿਆ ਤੇ ਫਿਰ ਅਸੀਂ ਇਹਨਾਂ ਨੂੰ ਲਾਹਨਤਾਂ ਪਾਉਣੀਆਂ ਗਰੀਬਾਂ ਨੂੰ, ਅਸੀਂ ਹੀ ਇਹਨਾਂ ਨੂੰ ਕਮੈਂਟਾਂ ਵਿੱਚ ਲਾਹਨਤਾਂ ਪਾਉਣੀਆਂ ਕਿ ਇਹ ਵਿਕ ਗਏ, ਇਹਨਾਂ ਨੂੰ ਸ਼ਰਮ ਨਹੀਂ ਆਈ, ਇਹਨਾਂ ਨੇ ਜੀ ਭੋਰਾ ਸੌਦੇ ਪਿੱਛੇ ਮਤਲਬ ਦੂਜੇ ਧਰਮ ਵਾਲਿਆਂ ਤੋਂ ਮਦਦ ਲਈ। ਤੇ ਭਾਈ ਜੇ ਇਹ ਮਦਦ ਅਸੀਂ ਹੀ ਪਹਿਲਾਂ ਕਰ ਦਈਏ, ਆਪਾਂ ਸਿੱਖ ਸਮਾਜ ਹੀ ਪਹਿਲਾਂ ਇਸ ਦੀ ਮਦਦ ਕਰ ਦਈਏ ਵੀਰ ਦੀ, ਇਹਦੀ ਇਕੱਲੇ ਦੀ ਨਹੀਂ, ਹੋਰ ਬਹੁਤ ਵੀਰ ਆ, ਹੋਰ ਬੜੇ ਵੀਰ ਆ ਜਿਹੜੇ ਮਤਲਬ ਸਿੱਖ ਧਰਮ ਨਾਲ ਜੁੜੇ ਹੋਏ ਆ, ਜਿਨ੍ਹਾਂ ਦੇ ਅੰਮ੍ਰਿਤਧਾਰੀ ਆ, ਗੁਰਸਿੱਖ ਪਰਿਵਾਰ ਆ, ਜਿਹੜੇ ਇੰਨੇ ਗੁਰਬਤ ਦੀ ਜ਼ਿੰਦਗੀ ਬਤੀਤ ਕਰ ਰਹੇ ਆ ਜਿਹੜੀ ਮਤਲਬ ਦੱਸੀ ਨਹੀਂ ਜਾ ਸਕਦੀ ਸ਼ਬਦਾਂ ਰਾਹੀਂ। ਤੇ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਸ਼੍ਰੋਮਣੀ ਕਮੇਟੀ ਤੱਕ ਵੀਡੀਓ ਅਸੀਂ ਪਹੁੰਚਾਈਏ, ਇਹ ਵੀ ਤੇ ਆ ਵੀ, ਇਹੋ ਜਿਹੀਆਂ ਵੀਡੀਓ ਸ਼੍ਰੋਮਣੀ ਕਮੇਟੀ ਤੱਕ ਪਹੁੰਚਾਇਆ ਕਰੀਏ ਕਿ ਆਹ ਜਿਹੜੇ ਗੁਰਸਿੱਖ ਬੱਚੇ ਆ, ਮੈਂ ਗੁਰਸਿੱਖ ਬੱਚਿਆਂ ਬਾਰੇ ਗੱਲ ਕਰ ਰਿਹਾ ਤਾਂ ਦਿਖਾ ਵੀ ਰਿਹਾ ਤੁਹਾਨੂੰ ਕਿ ਗੁਰਸਿੱਖ ਬੱਚੇ ਭਾਈ ਕਿਹਦੇ ਹਵਾਲੇ ਆ। ਇਹਨਾਂ ਨੂੰ ਸਿੱਖੀ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਤੇ ਇਹਨਾਂ ਨੂੰ ਸੰਭਾਲਣਾ ਜਿਹੜੀ ਡਿਊਟੀ ਸੀ ਉਹ ਕਿਹਦੀ ਬਣਦੀ ਸੀ? ਉਹ ਸ਼੍ਰੋਮਣੀ ਕਮੇਟੀ ਦੀ ਡਿਊਟੀ ਨਹੀਂ ਬਣਦੀ ਸੀ? ਬਣਦੀ ਸੀ। ਪਰ ਅਸੀਂ ਸ਼੍ਰੋਮਣੀ ਕਮੇਟੀ ਕਿਤੇ ਨਾ ਕਿਤੇ ਆਪਣੇ ਫਰਜ਼ ਤੋਂ ਭੱਜੀ ਆ, ਉਹਨਾਂ ਨੇ ਇਹਨਾਂ ਗਰੀਬ ਸਿੱਖਾਂ ਦੀ ਕੋਈ ਸਾਰ ਨਹੀਂ ਲਈ। ਤੇ ਅੱਜ ਜੇ ਕੋਈ ਬੰਦਾ ਇਹਨਾਂ ਨੂੰ ਭੰਡਦਾ ਹੈ ਨਾ ਕਿ ਇਹ ਤਾਂ ਜੀ ਆਹ ਹੋ ਗਿਆ, ਉਹ ਤਾਂ ਉਹ ਹੋ ਗਿਆ, ਇਹ ਜੀ ਕ੍ਰਿਸਚਨਾਂ ਵੱਲ ਚਲੇ ਗਏ, ਮਾਤਾ ਵੱਲ ਚਲੇ ਗਏ, ਬਾਬੇ ਵੱਲ ਚਲੇ ਗਏ, ਡੇਰੇ ਵੱਲ ਚਲੇ ਗਏ, ਮੈਂ ਕਹਿੰਦਾ ਕਿ ਇਹੋ ਜਿਹੇ ਹਾਲਾਤ ਕਿਸੇ ਤੇ ਵੀ ਬਣਨ ਨਾ, ਕਿਸੇ ਤੇ ਵੀ ਜਦੋਂ ਬਣਦੇ ਆ ਇਹੋ ਜਿਹੇ ਹਾਲਾਤ। ਇਸ ਵੀਰ ਨੇ ਇਸ ਵੀਡੀਓ ਵਿੱਚ ਕਿਹਾ ਕਿ ਗੁਰਦੁਆਰੇ ਵਾਲਿਆਂ ਨੇ ਵੀ ਸਾਨੂੰ ਰੋਟੀ ਤੋਂ ਮਨਾ ਕਰਤਾ, ਗੁਰਦੁਆਰੇ ਵਾਲਿਆਂ ਨੇ ਰੋਟੀ ਤੋਂ ਮਨਾ ਕਰਤਾ। ਦੇਖੋ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਨਾ, ਕਹਿੰਦੇ ਹੁੰਦੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਤੇ ਫਿਰ ਉਦੋਂ ਬੰਦਾ ਇਹ ਨਹੀਂ ਵੇਂਹਦਾ ਤੇ ਜਿਹੜਾ ਮਦਦ ਕਰਨ ਆ ਰਿਹਾ ਉਹ ਕ੍ਰਿਸਚਨ ਆ, ਹਿੰਦੂ ਆ ਜਾਂ ਮੁਸਲਮ ਆ। ਉਦੋਂ ਬੰਦਾ ਇਹ ਵੇਂਹਦਾ ਕਿ ਮੇਰੇ ਬੱਚਿਆਂ ਦੇ ਮੂੰਹ 'ਚ ਦੋ ਨਿਵਾਲੇ ਪੈ ਜਾਣ, ਪ੍ਰਸ਼ਾਦਾ ਪਾਣੀ ਮੇਰੇ ਬੱਚਿਆਂ ਦੇ ਮੂੰਹ 'ਚ ਪੈ ਜਾਵੇ। ਤੇ ਸਾਡੇ ਕੋਈ ਉਹ ਏਡੇ ਵੱਡੇ ਦੁਸ਼ਮਣ ਵੀ ਹੈ ਨਹੀਂਗੇ ਜੇ ਉਹ ਮਦਦ ਕਰਨਗੇ ਨਾ। ਜੇ ਕ੍ਰਿਸਚਨ ਮਦਦ ਕਰਦਾ ਕਿਸੇ ਸਿੱਖ ਦੀ ਜਾਂ ਕੋਈ ਡੇਰੇ ਵਾਲਾ ਮਦਦ ਕਰਦਾ ਤਾਂ ਕੋਈ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ, ਉਹ ਉਹ ਇਨਸਾਨੀਅਤ ਤੌਰ ਤੇ ਮਦਦ ਕਰਦੇ ਆ। ਤੇ ਦਬਾ ਦਬ ਠੱਪਾ ਨਾ ਠੋਕ ਦਿਆ ਕਰੋ ਕਿ ਤੁਸੀਂ ਕ੍ਰਿਸਚਨ ਹੋ ਗਏ ਆ। ਤੇ ਜੇ ਵੀਰੋ ਆਪਾਂ ਨਹੀਂ ਚਾਹੁੰਦੇ ਇਹ ਚੀਜ਼ਾਂ, ਤੇ ਫਿਰ ਅਸੀਂ ਅਸੀਂ ਆਪ ਆਪ ਆਪਣੀ ਸਿੱਖਿਆ ਨੂੰ ਸਿੱਖਾਂ ਨੂੰ ਸੰਭਾਲੀਏ। ਅਸੀਂ ਲੰਗਰ ਲਾਉਣ ਦੀ ਥਾਂ ਤੇ ਕਿਹੜੇ ਦੂਰ ਦੂਰ ਤੱਕ ਅਸੀਂ ਲੰਗਰ ਲਾਉਣ ਜਾਂਦੇ ਆ, ਜਿਵੇਂ ਰਵੀ ਸਿੰਘ ਖਾਲਸੇ ਵਰਗੇ ਦੇਸ਼ਾਂ ਵਿਦੇਸ਼ਾਂ ਵਿੱਚ ਲੰਗਰ ਲਾਉਣ ਜਾਂਦੇ ਆ, ਤੇ ਰਵੀ ਸਿੰਘ ਖਾਲਸੇ ਵਰਗਿਆਂ ਨੂੰ ਆਹ ਗਰੀਬ ਸਿੱਖ ਨਹੀਂ ਦੇਖਦੇ ਬੈਠੇ। ਰਵੀ ਸਿੰਘ ਖਾਲਸਾ ਜੀ, ਤੁਹਾਨੂੰ ਆਹ ਗਰੀਬ ਸਿੱਖ ਜਿਹੜੇ ਪਿੰਡਾਂ ਵਿੱਚ ਰੁਲਦੇ ਪਏ ਆ ਇਹ ਨਹੀਂ ਦਿਖਦੇ? ਅਸੀਂ ਇਹਨਾਂ ਨੂੰ ਸਾਂਭ ਲਈਏ ਪਹਿਲਾਂ, ਫੇਰ ਅਸੀਂ ਬਾਹਰ ਜਾਈਏ। ਜੇ ਅਸੀਂ ਕਹੀਏ ਕਿ ਅਸੀਂ ਭਾਈ ਅਸੀਂ ਸਿੱਖ ਹੁੰਨੇ ਆ, ਅਸੀਂ ਬਾਹਰ ਲੰਗਰ ਲਾਉਣੇ ਜਾ ਕੇ, ਤੇ ਆਪਦੇ ਘਰੇ ਸਾਡੇ ਜਵਾਕ ਭੁੱਖੇ ਬੈਠੇ ਹੋਣ, ਤੇ ਸਾਨੂੰ ਕੋਈ ਕਹੂਗਾ ਵੀ ਤੁਸੀਂ ਬੜਾ ਚੰਗਾ ਕੰਮ ਕਰਦੇ ਆ? ਇਸ ਕਰਕੇ ਪਹਿਲਾਂ ਆਪਣੇ ਘਰ ਬਚਾਈਏ, ਫੇਰ ਗਾਂਹ ਅੱਗੇ ਵਧੀਏ। ਆਪ ਮੈਂ ਬੱਚਿਆਂ ਦੀ ਬੱਚਿਆਂ ਬਾਰੇ ਗੱਲ ਕਰਿਓ ਮਾੜੀ, ਸੁਣਿਓ।
ਇਸ ਕਰਕੇ ਉਹ ਕਹਿੰਦਾ ਮੈਂ ਦੋਨੋਂ ਆਪਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਮੈਂ ਅੰਮ੍ਰਿਤ ਛਕਾਇਆ। ਤੁਸੀਂ ਦੇਖੋ, ਮੇਰੀ ਬੇਨਤੀ ਆ ਤੁਹਾਨੂੰ, ਮੇਰੀ ਪਰਸਨਲ ਨਿੱਜੀ ਬੇਨਤੀ ਹੈ ਕਿ ਇਹਨਾਂ ਦੀ ਦਿਲ ਖੋਲ ਕੇ ਮਦਦ ਕਰੀਏ। ਮੈਨੂੰ ਜਦੋਂ ਇਹਨਾਂ ਦੀ ਇਹ ਦਰਦ ਕਹਾਣੀ ਪਤਾ ਲੱਗੀ ਤਾਂ ਮੈਂ ਆਪ ਇਹਨਾਂ ਦੇ ਘਰ ਆਇਆ, ਸੱਚਮੁੱਚ ਆ ਕੇ ਤੇ ਮੈਂ ਵੀ ਦੋ ਤਿੰਨ ਵਾਰ ਰੋ ਚੁੱਕਾ।
ਤੇ ਆਪਾਂ ਇਹਨਾਂ ਦੇ ਜ਼ਬਾਨੀ ਪੁੱਛਦੇ ਹਾਂ। ਬਾਈ ਜੀ, ਤੁਹਾਡੇ ਦੁੱਖ ਨੂੰ ਅਸੀਂ ਸ਼ਬਦਾਂ 'ਚ ਬਿਆਨ ਤਾਂ ਨਹੀਂ ਕਰ ਸਕਦੇ, ਪਰ ਕਿਸ ਤਰ੍ਹਾਂ ਦੀ ਜ਼ਿੰਦਗੀ ਹੈ ਇਸ ਟਾਈਮ?
ਬਾਈ, ਜ਼ਿੰਦਗੀ ਮੇਰੀ ਬਹੁਤ ਬੇਨਰਕ ਹੈ। ਮੈਂ ਹਰ ਵੇਲੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਮੈਨੂੰ ਮੌਤ ਆ ਜੇ, ਪਰ ਮੌਤ ਵੀ ਮੂੰਹੋਂ ਮੰਗਿਆ ਤਾਂ ਆਉਂਦੀ ਨਹੀਂ, ਜਦੋਂ ਮਾਲਕ ਦੀ ਰਜ਼ਾ ਵਾ ਚੋਰੀ ਲੈ ਕੇ ਜਾਵੇ।
ਓਹੋ, ਹਰ ਵੇਲੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੈਨੂੰ ਮੌਤ ਆ ਜੇ।
ਮੈਂ ਅੱਜ ਸਾਰੇ ਸੱਜਣਾਂ ਅੱਗੇ ਹੱਥ ਜੋੜ ਕੇ ਬੇਨਤੀ ਇਹੀ ਕਰਦਾ ਹਾਂ ਕਿ ਮੇਰੇ ਬੱਚਿਆਂ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਸਿਰ ਤੇ ਹੱਥ ਰੱਖਣ ਤੇ ਗੁਰਮੁਖ ਦੁਨੀਆ ਦੇ ਉੱਤੇ ਕੁਛ ਵੀ ਨਹੀਂ ਚਾਹੀਦਾ।
ਵਾਹਿਗੁਰੂ। ਹਾਂ, ਦੇਖੋ, ਸਿੱਖ ਕੌਮ ਨੂੰ ਸਿੱਖ ਕੌਮ ਨੂੰ ਬੇਨਤੀ ਕੀਤੀ ਵੀਰ ਨੇ, ਕਹਿੰਦਾ ਕਿ ਆਉਣ ਵਾਲੇ ਸਮੇਂ 'ਚ ਸਿੱਖ ਕੌਮ ਮੇਰੇ ਇਹਨਾਂ ਅੰਮ੍ਰਿਤਧਾਰੀ ਬੱਚਿਆਂ ਦੇ ਸਿਰ ਤੇ ਹੱਥ ਰੱਖਣ। ਤੇ ਮੈਂ ਬੇਨਤੀ ਕਰੂੰਗਾ ਕਿ ਸਿੱਖ ਕੌਮ ਨੂੰ ਕਿ ਇਹਨਾਂ ਬੱਚਿਆਂ ਦੇ ਸਿਰ ਤੇ ਨਹੀਂ, ਇਹਨਾਂ ਦੇ ਵੀ ਤੇ ਹੋਰ ਵੀ ਬੱਚੇ ਜਿਹੜੇ ਸਾਡੇ ਸਿੱਖ ਕੌਮ ਦੇ ਵਿੱਚ ਰੁਲ ਰਹੇ ਆ ਨਾ, ਗੁਰਬਤ ਦੀ ਜ਼ਿੰਦਗੀ ਬਤੀਤ ਕਰ ਰਹੇ ਆ ਤੇ ਫਿਰ ਵੀ ਕਕਾਰ ਸੰਭਾਲੀ ਬੈਠੇ ਆ, ਉਹਨਾਂ ਗਰੀਬ ਸਿੱਖਾਂ ਦੀ ਬਾਂਹ ਫੜੀਏ ਤਾਂ ਜੋ ਅਸੀਂ ਫਖਰ ਨਾਲ, ਗਰਵ ਨਾਲ ਕਹਿ ਸਕੀਏ ਕਿ ਅਸੀਂ ਸਿੱਖ ਹੁੰਨੇ ਆ ਤੇ ਸਾਡੇ ਬੱਚੇ ਕਦੇ ਵੀ ਭੀਖ ਨਹੀਂ ਮੰਗਣਗੇ ਤੇ ਸਾਡੇ ਬੱਚੇ ਕਦੇ ਵੀ, ਸਿੱਖਾਂ ਦੇ ਬੱਚੇ ਕਦੇ ਰੁਲਦੇ ਨਹੀਂ ਹੈਗੇ, ਅਸੀਂ ਫਖਰ ਨਾਲ ਕਹਿ ਸਕੀਏ। ਤੇ ਮੈਂ ਡਾਕਟਰ ਬਖਸ਼ੀਸ਼ ਆਜ਼ਾਦ ਵੀਰ ਨੂੰ ਧੰਨਵਾਦ ਕਰਦਾ ਉਹਦਾ, ਜਿਨ੍ਹਾਂ ਨੇ ਇਸ ਪਰਿਵਾਰ ਦੀ ਜਾ ਕੇ Video ਬਣਾਈ। ਤੇ ਦੂਜੀ ਬੇਨਤੀ ਫਿਰ ਸਿੱਖ ਕੌਮ ਨੂੰ ਕਰਦਾ ਕਿ ਇਹਨਾਂ ਵੀਰਾਂ ਦੀ ਬਾਂਹ ਫੜੀਏ।